ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ੇਸ਼ ਮੀਟਿੰਗ ਸਰਦਾਰ Lakha Singh Sidhana ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ ਐਮਪੀ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਥਾਨ ਤੇ ਬੁਢਲਾਡਾ ਸ਼ਹਿਰ ਦੇ ਵਿੱਚ ਸਮੁੱਚੇ ਵਿਸ਼ੇਸ਼ ਵਰਕਰਾਂ ਨੇ ਕੀਤੀ ਹੈ। ਔਰ ਇਸ ਮੀਟਿੰਗ ਦਾ ਮੇਨ ਏਜੰਡਾ ਜਿਹੜਾ ਉਹ ਇਹ ਹੈ ਕਿ 26 ਮਈ 2024 ਨੂੰ ਪਿੰਡ ਅਕਲੀਆ ਤੋਂ ਲੈ ਕੇ ਮਾਨਸਾ ਤੱਕ, ਮਾਨਸਾ ਤੋਂ ਲੈ ਕੇ ਸਰਦੂਲਗੜ੍ਹ ਤੱਕ ਵੱਡਾ ਰੋਡ ਜਿਹੜਾ ਸਰਸੇ ਨੂੰ ਜਾਂਦਾ ਹੈ, ਔਰ ਇਸ ਰੋਡ ਤੇ ਔਰ ਰੋਡ ਸ਼ੋਅ ਕੀਤਾ ਜਾਣਾ ਹੈ Lakha Singh Sidhana ਦੇ ਸਮੁੱਚੇ ਵਰਕਰਾਂ ਵੱਲੋਂ, ਚੋਣ ਨੂੰ ਮੁੱਖ ਰੱਖਦਿਆਂ ਹੋਇਆਂ। ਤੇ Lakha Singh Sidhana ਵੱਲੋਂ, ਸਾਡੇ ਸਮੁੱਚੇ ਸਿੰਘਾਂ ਵੱਲੋਂ ਸਾਰੇ ਮਾਨਸਾ ਜ਼ਿਲ੍ਹੇ ਨੂੰ ਬੇਨਤੀ ਹੈ ਕਿ ਸਾਰੇ ਸਮੁੱਚੇ ਮਾਨਸਾ ਜ਼ਿਲ੍ਹੇ ਨੇ ਭਾਈ ਆਉਣ ਵਾਲੇ ਦਿਨਾਂ ਦੇ 26 ਤਰੀਕ ਤੋਂ ਪਹਿਲਾਂ ਪਹਿਲਾਂ ਆਪਣੇ ਝੰਡੇ, ਆਪਣੇ ਡੰਡੇ, ਆਪਣੀਆਂ ਤਿਆਰੀਆਂ, ਆਪਣੇ ਪੋਸਟਰ ਗੱਡੀਆਂ ਤੇ ਲਾ ਕੇ ਰੱਖੋ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਸ਼ੇਸ਼ ਜਿਹੜਾ ਇਕੱਠ ਹੋਣ ਜਾ ਰਿਹਾ ਰੋਡ ਸ਼ੋਅ ਕਰਨ ਵਾਸਤੇ, ਉਹ ਅਕਲੀਆ ਤੋਂ ਸ਼ੁਰੂ ਹੋਣਾ ਦਾਣਾ ਮੰਡੀ ਦੇ ਵਿੱਚੋਂ। ਟਾਈਮ ਹੈ ਸਵੇਰੇ 8 ਵਜੇ, ਸਵੇਰੇ 8 ਵਜੇ ਸ਼ੁਰੂ ਹੋਣਾ ਹੈ। 2 ਵਜੇ ਮਾਨਸਾ ਤੋਂ ਵੱਡਾ ਰੋਡ, ਸਰਸਾ ਰੋਡ ਹੁੰਦਾ ਹੋਇਆ ਔਰ ਮਾਨਸਾ ਤੋਂ ਹੁੰਦਾ ਹੋਇਆ ਇਹ ਰੋਡ ਸ਼ੋਅ ਸਰਦੂਲਗੜ੍ਹ ਔਰ ਤਿੰਨ ਕੋਣੀ ਤੇ ਜਾ ਕੇ ਸਮਾਪਤ ਹੋਣਾ ਹੈ। ਬਾਕੀ ਸਮੇਂ-ਸਮੇਂ ਤੇ ਤੁਹਾਨੂੰ ਸਾਰੀ ਜਾਣਕਾਰੀ ਸਾਡੇ ਆਗੂ ਸਾਹਿਬਾਨ ਦਿੰਦੇ ਰਹਿਣਗੇ। ਔਰ ਬੇਨਤੀ ਹੈ, ਅਕਲੀਆ ਤੋਂ ਲੈ ਕੇ ਮਾਨਸਾ ਤੱਕ ਜਿਹੜਾ ਵੱਡਾ ਰੋਡ ਹੈ, ਇਹਦੇ ਪਿੰਡਾਂ ਵਿਚਾਲੇ ਪੈਂਦੇ ਪਿੰਡਾਂ ਨੂੰ ਬੇਨਤੀ ਹੈ ਕਿ ਭਾਈ ਪਾਣੀ ਦਾ ਪ੍ਰਬੰਧ, ਛਬੀਲਾਂ ਦਾ ਪ੍ਰਬੰਧ ਆਪ ਸੰਗਤਾਂ ਕੰਟੈਕਟ ਕਰਕੇ ਔਰ ਜ਼ਰੂਰ ਕਰਨਾ ਸੰਗਤਾਂ ਨੇ ਰਲ ਮਿਲ ਕੇ। ਔਰ ਮਾਨਸਾ ਤੋਂ ਲੈ ਕੇ ਸਰਦੂਲਗੜ੍ਹ ਤੱਕ ਜਿੰਨੇ ਵੀ ਸੜਕ ਤੇ ਪਿੰਡ ਪੈਂਦੇ ਆ ਵੱਡੇ ਰੋਡ ਤੇ, ਉਹਨਾਂ ਨੂੰ ਵੀ ਬੇਨਤੀ ਹੈ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਭਾਈ ਜਿਨ੍ਹਾਂ ਨੇ ਵੀ ਪਾਣੀ ਦਾ, ਛਬੀਲਾਂ ਦਾ, ਚਾਹ ਪਾਣੀ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਪ੍ਰਬੰਧ ਕਰਨਾ ਹੋਵੇ, ਉਹ ਸਕਰੀਨ ਤੇ ਨੰਬਰ ਦੇਵਾਂਗੇ ਆਪ ਸੰਗਤਾਂ ਨੇ ਔਰ ਸਾਡੇ ਨਾਲ ਸੰਪਰਕ ਕਰਕੇ ਮੇਨ ਸਿੰਘਾਂ ਦੇ ਨਾਲ।
ਮੇਨ ਸਿੰਘਾਂ ਦੇ ਨਾਲ ਸੰਪਰਕ ਕਰਕੇ ਔਰ ਆਪੋ ਆਪਣੇ ਪਿੰਡਾਂ ਵਿੱਚ ਪ੍ਰਬੰਧ ਜ਼ਰੂਰ ਕਰੋ, ਜਲ ਪਾਣੀ ਦਾ, ਚਾਹ ਪਾਣੀ ਦਾ, ਠੰਡੇ ਪਾਣੀ ਦਾ, ਜਿੱਦਾਂ ਦਾ ਵੀ ਹੁੰਦਾ ਹੈ। ਤੇ ਬਾਕੀ ਸਾਰੇ ਪਿੰਡਾਂ 'ਚੋਂ ਨਾਲ ਰਲਿਓ, ਵੱਧ ਤੋਂ ਵੱਧ ਪਿੰਡ ਅਕਲੀਆ ਵਿਖੇ ਜਾਓ 26 ਤਰੀਕ ਪੰਜਵਾਂ ਮਹੀਨਾ 2024 ਨੂੰ ਚੋਣਾਂ ਦੇ ਸੰਬੰਧ ਵਿੱਚ। ਔਰ ਝੰਡੇ ਡੰਡੇ ਆਪ ਤਿਆਰ ਕਰੋ, ਉਡੀਕ ਨਾ ਕਰੋ, ਪੋਸਟਰਾਂ ਦੀ ਉਡੀਕ ਨਾ ਕਰੋ। ਸਾਰੇ ਸਿੰਘਾਂ ਦਾ ਧੰਨਵਾਦ ਹੈ ਜੀ। ਜਿਹੜੇ ਹਿਸਾਬ ਨਾਲ ਹੁੰਗਾਰਾ ਮਿਲ ਰਿਹਾ ਹੈ, ਆਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਸੰਗਤਾਂ ਇਕੱਠ। ਔਰ ਅਸੀਂ ਕੁਝ ਕੁ ਪਿੰਡਾਂ ਦੇ ਵਿੱਚ ਸੁਨੇਹਾ ਲਾਇਆ ਸੀ, ਬਾਕੀ ਅਸੀਂ ਆਡੀਓ ਪਾਈ ਸੀ ਕਿ ਭਾਈ ਪਹੁੰਚਣ ਦੀ ਕਿਰਪਾਲਤਾ ਕਰਿਓ। ਇੱਕ ਆਵਾਜ਼ ਨੂੰ ਸੁਣ ਕੇ, ਕੇਵਲ ਆਡੀਓ ਨੂੰ ਸੁਣ ਕੇ ਆਹ ਮੇਨ ਆਗੂ ਕਹਿ ਲਓ ਜਾਂ ਮੇਨ ਵਰਕਰ ਕਹਿ ਲਓ, ਸਾਰੇ ਬੁਢਲਾਡਾ ਸ਼ਹਿਰ ਵਿਖੇ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ ਸਾਰੇ ਸਿੰਘਾਂ ਨੇ। ਸਾਰੇ ਸਿੰਘਾਂ ਦਾ ਧੰਨਵਾਦ। ਤੇ ਜਿਨ੍ਹਾਂ ਨੇ ਗਰੁੱਪ ਵਿੱਚ ਨੰਬਰ ਪਵਾਉਣਾ ਹੋਵੇ ਜਾਂ ਕਿਸੇ ਪ੍ਰਕਾਰ ਦੀ ਮੇਨ ਰੂਪ ਵਿੱਚ ਕੋਈ ਸੇਵਾ ਨਿਭਾਉਣੀ ਚਾਹੁੰਦਾ ਹੋਵੇ ਜਾਂ ਸਮਾਂ ਹੋਵੇ, ਤਾਂ ਭਾਈ ਪ੍ਰਵਿੰਦਰ ਸਿੰਘ ਹਾਕਮ ਵਾਲਾ, ਉਹਨਾਂ ਦੇ ਨਾਲ ਸੰਪਰਕ ਕਰ ਲਿਓ। ਉਹਨਾਂ ਦਾ ਨੰਬਰ ਸਕਰੀਨ ਤੇ ਦੇਵਾਂਗੇ। ਉਹਨਾਂ ਦੇ ਨਾਲ WhatsApp number ਤੇ ਸੰਪਰਕ ਕਰਕੇ ਹਰ ਗਤੀਵਿਧੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ Lakha Sidhana ਉਹ ਇੱਕ ਜੁਝਾਰੂ ਯੋਧਾ ਹੈ, ਜਿਨ੍ਹਾਂ ਨੇ ਸਾਡੇ ਲੋਕਾਂ ਵਾਸਤੇ, ਸਾਡੀਆਂ ਸੰਗਤਾਂ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨੀ ਸੰਘਰਸ਼ ਦੇ ਵਿੱਚ ਲੜਾਈ ਲੜਦੇ ਰਹੇ। 1 ਲੱਖ ਰੁਪਈਆ ਇਨਾਮ ਦਾ ਵੀ ਲਾ ਦਿੱਤਾ ਸਰਕਾਰ, ਸੈਂਟਰ ਸਰਕਾਰ ਨੇ, ਉਹਦੀ ਵੀ ਪਰਵਾਹ ਨਹੀਂ ਕੀਤੀ। ਫਿਰ ਚਿੱਟੇ ਦਾ ਪਰਚਾ ਪਾਇਆ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ, ਉਹਦੀ ਵੀ ਪਰਵਾਹ ਨਹੀਂ ਕੀਤੀ। ਇਸ ਕਰਕੇ ਪਿਆਰਿਓ, ਅੱਜ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਯੋਗਦਾਨ ਪਾਉਣਾ ਚਾਹੀਦਾ। ਜਿਹੜੇ ਸਿੰਘ ਯੋਗਦਾਨ ਪਾ ਰਹੇ ਆ ਪਾਰਟੀਆਂ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੇ ਯੋਗਦਾਨ ਪਾ ਰਹੇ ਆ ਪੰਜਾਬ ਦੇ ਮੁੱਦਿਆਂ ਨੂੰ ਮੁੱਖ ਰੱਖ ਕੇ, ਉਹਨਾਂ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਔਰ ਸਾਰੀਆਂ ਸੰਗਤਾਂ ਭਾਈ ਇਸ ਵੀਡੀਓ ਨੂੰ ਗਰੁੱਪਾਂ ਵਿੱਚ ਪਾਓ ਤੇ ਸੰਗਤਾਂ ਨੂੰ ਜਾਣਕਾਰੀ ਲਈ ਗਰੁੱਪਾਂ ਦੇ ਵਿੱਚ ਪਾ ਕੇ ਜਾਣਕਾਰੀ ਦੇਣ ਦੀ ਕਿਰਪਾਲਤਾ ਕਰੋ ਜੀ।